ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਲਈ ਇੱਕ ਟੌਪਿਕ ਲੈ ਕੇ ਆਏ ਹਾਂ, ਬਦਲਦਾ ਸਮਾਂ। ਤੇ ਚਲੋ ਫਿਰ ਆਪਾਂ ਸ਼ੁਰੂਆਤ ਕਰੀਏ। ਹੋਰ ਭੈਣੇ, ਠੀਕ ਹੋ ਤੁਸੀਂ?
ਹਾਂਜੀ ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਵਧੀਆ ਜੀ, ਠੀਕ ਠਾਕ। ਭੈਣੇ ਦੇਖ ਲਓ ਹਨਾ, ਆਪਾਂ ਤਾਂ ਜ਼ਿਆਦਾ ਪੁਰਾਣਾ ਸਮਾਂ ਨਹੀਂ ਦੇਖਿਆ।
ਹਾਂਜੀ, ਉਹ ਤਾਂ ਹੈਗਾ, ਆਪਾਂ ਨਹੀਂ ਦੇਖਿਆ ਜ਼ਿਆਦਾ।
ਆਪਾਂ ਨਹੀਂ ਦੇਖਿਆ, ਪਰ ਫਿਰ ਵੀ ਆਪਾਂ ਬਹੁਤ ਚੀਜ਼ਾਂ ਦੇਖੀਆਂ ਨੇ ਜਿਹੜੀਆਂ ਐ ਲਾ ਲਓ ਕਿ ਹੁਣ ਦੀ ਜਨਰੇਸ਼ਨ ਨੇ, ਜਿਵੇਂ 4-5 ਸਾਲ ਦੇ ਬੱਚੇ, ਆਪਣੇ ਬੱਚੇ ਹੁੰਦੇ ਨੇ, ਤੇ ਉਹਨਾਂ ਨੇ ਨਹੀਂ ਦੇਖੀਆਂ ਹਨਾ।
ਹਾਂਜੀ। ਹਾਂਜੀ, ਜਿਵੇਂ ਮੇਰੇ ਸਮੇਂ 'ਚ ਮੈਂ ਨਲਕਾ ਵੀ ਦੇਖਿਆ ਹੈਗਾ, ਅਸੀਂ ਹੱਥੀਂ ਗੇੜਿਆ ਵੀ ਹੋਇਆ ਗਾ ਨਲਕਾ।
ਹਾਂ।
ਉਦੋਂ ਨਹੀਂ ਹੁੰਦੀਆਂ ਸੀ, ਜਿਵੇਂ ਹੁਣ ਮੋਟਰ ਕਹਿ ਦਿੰਦੇ ਆ, ਘਰੇ ਲਗਵਾ ਲੈਂਦੇ ਆ। ਉਦੋਂ ਕਿਸੇ ਕਿਸੇ ਦੇ ਘਰੇ ਮੋਟਰ ਹੁੰਦੀ ਸੀ, ਇਹ ਸੁਣਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ ਵੀ ਉਹਨਾਂ ਦੇ ਘਰੇ ਮੋਟਰ ਲੱਗੀ ਹੋਈ ਆ, ਜਾਂ ਉਹ ਜਿਹੜੀ ਮੋਟਰ ਹੁੰਦੀ ਸੀ ਇੱਕ ਨਲਕੇ ਦੇ ਉੱਪਰ ਮੋਟਰ ਲੱਗੀ ਹੁੰਦੀ ਸੀ ਬਿਜਲੀ ਵਾਲੀ, ਜਾਂ ਉਹ ਕਹਿੰਦੇ ਹੁੰਦੇ ਸੀ ਵੀ ਉਹਨਾਂ ਦੇ ਸਾਡੇ ਉਹ ਰਿਸ਼ਤੇਦਾਰਾਂ ਦੇ ਉਹ ਮੋਟਰ ਲੱਗੀ ਹੋਈ ਆ, ਸੁੱਚ ਦੱਬੋ ਜਦੀ ਪਾਣੀ ਆ ਜਾਂਦਾ।
ਹਾਂ ਭੈਣੇ, ਹਾਂ। ਤੇ ਭੈਣੇ ਅਚੰਭਾ ਲੱਗਦਾ ਹੁੰਦਾ ਸੀ ਉਸ ਚੀਜ਼ ਦਾ ਵੀ, ਵੀ ਐਵੇਂ ਵੀ ਹੋ ਸਕਦਾ, ਜਦੋਂ ਤੱਕ ਅੱਖੀਂ ਨਾ ਦੇਖਦੇ।
ਹਾਂਜੀ। ਹਾਂਜੀ। ਹਾਂਜੀ।
ਐਵੇਂ ਲੱਗਦਾ ਵੀ ਪਾਣੀ ਤਾਂ ਜਿਹੜਾ ਨਲਕੇ ਚੋਂ ਆਉਂਦਾ ਇਹ ਵੀ ਜਦੋਂ ਆਪਾਂ ਕਹਿ ਦਿੰਦੇ ਵੀ ਕੰਧ ਦੇ ਵਿੱਚ ਇੱਕ ਸੁੱਚ ਲੱਗੀ ਹੋਈ ਆ, ਸੁੱਚ ਦੱਬੋ ਤੇ ਨਾਲ ਦੀ ਨਾਲ ਪਾਣੀ ਆ ਗਿਆ, ਐਵੇਂ ਲੱਗਦਾ ਸੀ ਵੀ ਇੱਕ ਜਾਦੂ ਜਿਹਾ ਹੀ ਹੁੰਦਾ ਹੋਊਗਾ।
ਹਾਂਜੀ। ਹਾਂਜੀ, ਐਵੇਂ ਹੁੰਦਾ ਸੀ ਵੀ ਇੰਨੀਆਂ ਟੂਟੀਆਂ, ਫਿਰ ਉਹ ਪਾਣੀ ਜਾਂਦਾ ਕਿਵੇਂ ਹੋਊਗਾ, ਐਵੇਂ ਉਹਦਾ ਪ੍ਰੈਸ਼ਰ ਕਿਵੇਂ ਬਣਦਾ ਹੋਊ, ਨੀਚੇ ਦੀ ਪੈਪ ਪਾ ਦਿੰਦੇ ਆ। ਕਈ ਵਾਰ ਇੱਦਾਂ ਹੀ ਸੋਚੀ ਜਾਣਾ ਵੀ ਕਿਵੇਂ ਪਾਣੀ ਆਊਗਾ, ਇਹ ਕਿਵੇਂ ਚੱਲੂਗਾ ਸਾਰਾ ਕੁਝ, ਕਿਉਂਕਿ ਸਾਰਾ ਕੁਝ ਨਵਾਂ ਸੀ ਆਪਣੇ ਦੇ ਲਈ, ਹੈ ਨਾ।
ਤੇ ਸਹੀ ਗੱਲ ਆ ਭੈਣੇ, ਪਰ ਅੱਜ ਕੱਲ ਮੈਨੂੰ ਐਵੇਂ ਲੱਗਦਾ ਕਿ ਜਿਹੜਾ ਯੁੱਗ ਚੱਲ ਰਿਹਾ, ਇਹਨੂੰ ਜੇ ਆਪਾਂ ਮਸ਼ੀਨੀ ਯੁੱਗ ਕਹੀਏ ਤਾਂ ਕੁਝ ਗਲਤ ਨਹੀਂ ਹੋਊਗਾ।
ਇਹ ਹੈਗਾ ਹੀ ਮਸ਼ੀਨੀ ਯੁੱਗ ਆ, ਕਿਉਂਕਿ ਹੁਣ ਸਾਰੇ ਕੰਮ ਮਸ਼ੀਨਾਂ ਨਾਲ ਹੋ ਰਹੇ। ਤੁਸੀਂ ਹੁਣ ਪਹਿਲਾਂ ਆਪਾਂ ਖੇਤਾਂ ਵੱਲ ਹੀ ਲੈ ਚੱਲੀਏ ਨਾ, ਖੇਤਾਂ ਵਿੱਚ ਮਸ਼ੀਨ ਲੱਗ ਰਹੀ ਆ। ਮਸ਼ੀਨ ਘੰਟੇ ਘੰਟਿਆਂ ਦਾ ਹੀ ਕੰਮ ਆ, 2 ਘੰਟੇ ਲੱਗ ਜਾਣਗੇ, 3 ਲੱਗ ਜਾਂਦੇ ਆ ਵੱਧ ਤੋਂ ਵੱਧ, ਉਹਦੇ ਨਾਲ ਮਿੰਟਾਂ 'ਚ ਵੱਢ ਕੇ ਚਲੀ ਜਾਂਦੀ ਹੈ। ਅੱਗੇ ਕੀ ਹੁੰਦਾ ਸੀ, ਹੱਥਾਂ ਨਾਲ ਮਿਹਨਤ ਕਰਦੇ ਸੀ, ਪਹਿਲਾਂ ਬੰਦੇ ਇਕੱਠੇ ਕੀਤੇ ਜਾਂਦੇ ਸੀ, ਮਜ਼ਦੂਰ ਦੇਖੇ ਜਾਂਦੇ ਸੀ।
ਸਹੀ ਗੱਲ ਆ।
ਇਹ ਵੀ ਇੱਕ ਬੇਰੁਜ਼ਗਾਰੀ ਦਾ ਹੈ ਨਾ ਬਣ ਰਿਹਾ ਗਾ, ਕਿਉਂਕਿ ਅੱਗੇ ਲੋਕ ਕੰਮ ਲੱਗੇ ਸੀ, ਹੁਣ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ ਹੈਗਾ।
ਹਾਂਜੀ ਭੈਣੇ।
ਉਹ ਦੇਖ ਰਹੇ ਨੇ ਵੀ ਸਾਨੂੰ ਕੋਈ ਕੰਮ ਮਿਲੇ।
ਸਹੀ ਗੱਲ। ਤੇ ਭੈਣੇ ਇਹਨਾਂ ਨੇ ਆਪਣੇ ਜਿਹੜੇ ਸਰੀਰ ਨੇ, ਮਸ਼ੀਨਰੀ ਨੇ ਉਹ ਵੀ ਬਹੁਤ ਜ਼ਿਆਦਾ ਸੋਹਲ ਕਰਤੇ।
ਖੋਖਲੇ ਵੀ ਹੋ ਗਏ ਆਪਾਂ ਅੰਦਰੋਂ, ਆਪਣੇ ਸਰੀਰ 'ਚ ਉਨੀ ਤਾਕਤ ਵੀ ਨਹੀਂ ਰਹੀ ਹੈਗੀ।
ਮੇਰੇ ਖਿਆਲ ਦੇ ਵਿੱਚ ਆਪਣੇ ਸਰੀਰ ਦੇ ਵਿੱਚ ਜਮਾਂ ਵੀ ਤਾਕਤ ਨਹੀਂ ਰਹੀ। ਤੁਸੀਂ ਐਵੇਂ ਦੇਖੋ ਕਿ ਆਪਣੀ ਉਮਰ ਦਾ ਕੋਈ ਹੋਵੇ ਤੇ ਕੋਈ ਪੁਰਾਣੀ ਉਮਰ ਦਾ, ਦੋਨਾਂ ਨੂੰ ਖੜਾ ਕੇ ਦੇਖ ਲਓ ਤਾਂ ਆਪਣੀ ਸਿਚੁਏਸ਼ਨ ਜਮਾਂ ਸੇਮ ਹੋਊਗੀ। ਉਹਨਾਂ ਦਾ 50 ਸਾਲ ਦੀ ਉਮਰ 'ਚ ਜੇ ਕੁਝ ਦੁਖਣ ਲੱਗਦਾ, ਹਾਂ, ਤੇ ਪਰ ਉਹਨਾਂ ਦਾ ਇਹ ਹੈ ਕਿ ਉਹਨਾਂ ਦੀ ਖੁਰਾਕਾਂ ਪੁਰਾਣੀਆਂ ਖਾਧੀਆਂ ਹੋਈਆਂ ਨੇ ਹਨਾ, ਤਾਂ ਕਰਕੇ ਫਰਕ ਹੈ ਉਹਨਾਂ ਦਾ।
ਆਪਣਾ ਉਹ 20 ਸਾਲ ਦੀ ਉਮਰ 'ਚ ਦੁਖਦਾ ਹੋਊਗਾ। ਉਹ ਤਾਂ ਕਰਕੇ ਉਹਨਾਂ ਫਰਕ ਆ ਉਹਨਾਂ ਦਾ ਥੋੜ੍ਹਾ ਜਿਹਾ ਆਪਣੇ ਨਾਲੋਂ। ਉਹ ਜਿਵੇਂ ਕਹਿ ਦਿੰਦੇ ਅਸੀਂ ਧੁੱਪਾਂ ਵਿੱਚ ਇੰਨੇ ਕੰਮ ਕਰੇ, ਅੱਗੇ ਨਰਮੇ ਹੁੰਦੇ ਸੀ, ਕਪਾਹਾਂ ਚੁਗਣੀਆਂ ਜਾਂ ਹੈ ਨਾ ਇੱਦਾਂ ਦੀ ਮੂੰਗੀਆਂ ਤੋੜਨੀਆਂ, ਐਵੇਂ ਸਬਜ਼ੀਆਂ ਤੋੜਨੀਆਂ, ਬਹੁਤ ਤਰ੍ਹਾਂ ਦੇ ਕੰਮ ਹੁੰਦੇ ਸੀ। ਉਹ ਕਹਿੰਦੇ ਹੁੰਦੇ ਸੀ ਵੀ ਅਸੀਂ ਇੰਨੇ ਬੰਦਿਆਂ ਦੀ ਰੋਟੀ ਵੀ ਲੈ ਕੇ ਜਾਂਦੇ ਹੁੰਦੇ ਸੀ, ਚੁੱਲ੍ਹੇ 'ਤੇ ਕੰਮ ਕਰਨਾ ਸੇਕ ਮੂਹਰੇ, ਵੀ ਸਾਨੂੰ ਇੰਨਾ ਮਹਿਸੂਸ ਨਹੀਂ ਹੁੰਦਾ ਸੀ।
ਸਹੀ ਗੱਲ ਆ ਭੈਣੇ।
ਸਵੇਰ ਦਾ ਕੰਮ ਕਰਦੇ ਦੁਪਹਿਰਾ ਚੜ੍ਹ ਜਾਂਦਾ ਸੀ, ਦੁਪਹਿਰ ਦਾ ਕਰਦੇ ਸ਼ਾਮ ਦਾ ਹੋ ਜਾਂਦਾ ਸੀ, ਕਦੇ ਜਵਾਕਾਂ ਦਾ, ਐਵੇਂ ਚਾਰ ਚਾਰ ਜਾਣੀਆਂ ਹੁੰਦੀਆਂ ਸੀ ਦਰਾਣੀਆਂ ਜਠਾਣੀਆਂ ਹੈ ਨਾ, ਉਹ ਰਲ ਮਿਲ ਕੇ ਇੱਕ ਨੇ ਉੱਧਰੋਂ ਕਰ ਲਿਆ, ਇੱਕ ਨੇ ਉੱਧਰੋਂ ਕਰ ਲਿਆ, ਪਤਾ ਹੀ ਨਹੀਂ ਲੱਗਦਾ ਸੀਗਾ ਵੀ ਕਦੋਂ।
ਸਹੀ ਗੱਲ ਆ ਭੈਣੇ।
ਉਹਨਾਂ ਲੋਕਾਂ 'ਚ ਈਰਖਾ ਵੀ ਨਹੀਂ ਹੁੰਦੀ ਸੀ ਉਸ ਹਿਸਾਬ ਨਾਲ, ਕਿਉਂਕਿ ਉਹਨਾਂ ਕੋਲ ਸਮਾਂ ਹੀ ਨਹੀਂ ਹੁੰਦਾ, ਸਾਰਾ ਦਿਨ ਕੰਮ 'ਚ ਲੰਘ ਜਾਂਦਾ ਸੀ, ਉਹਨਾਂ ਕੋਲ ਗੱਲ ਕਰਨ ਦਾ ਸਮਾਂ ਹੀ ਨਹੀਂ ਹੁੰਦਾ ਸੀ।
ਸਹੀ ਗੱਲ ਆ ਭੈਣੇ।
ਹੁਣ ਲੋਕ ਵਿਹਲੇ ਹੋ ਗਏ, ਹੁਣ ਛੋਟੀ ਜਿਹੀ ਗੱਲ ਹੁੰਦੀ ਆ, ਕਦੇ ਕਿਸੇ ਨੂੰ ਦੱਸਤੀ, ਕਦੇ ਕਿਸੇ ਨੂੰ ਦੱਸਤੀ। ਬਾਕੀ ਇਹ ਫੋਨ ਆ ਗਏ ਜਿਹੜੇ, ਉਹਨਾਂ 'ਤੇ ਜਦੀ ਗੱਲ ਆਪਾਂ ਦੱਸ ਦਿੰਦੇ ਹਾਂ।
ਸਹੀ ਗੱਲ ਆ ਭੈਣੇ।
ਥੋੜ੍ਹੀ ਰੋਟੀ ਲੇਟ ਹੋ ਜਾਵੇ ਆਪਣੇ ਘਰ, ਦੂਜੇ ਘਰ ਵਾਲਿਆਂ ਨੂੰ ਇਹ ਪਤਾ ਹੋ ਜੂ ਵੀ ਅੱਜ ਉਹਨਾਂ ਦੇ ਰੋਟੀ ਲੇਟ ਬਣੀ ਆ। ਦੇਖ ਲਓ, ਇੰਨੇ ਵਿਹਲੇ ਹੋ ਗਏ ਆਪਾਂ, ਪਹਿਲਾਂ ਕੰਮ ਜ਼ਿਆਦਾ ਸੀਗੇ।
ਸਹੀ ਸਹੀ ਗੱਲ ਆ ਭੈਣੇ। ਪਹਿਲਾਂ ਹਰੇਕ ਕੰਮ ਜਦੋਂ ਆਪਾਂ ਹੱਥੀਂ ਕਰਦੇ ਸੀ, ਆਪਣਾ ਮਨ ਤੇ ਸਰੀਰ ਦੋਨੇ ਤੰਦਰੁਸਤ ਰਹਿੰਦੇ ਸੀ।
ਹਾਂਜੀ।
ਹੁਣ ਆਪਾਂ ਬਹੁਤੀ ਦੂਰ ਨਾ ਜਾਈਏ, ਹੁਣ ਲੋਕ ਇੰਨੇ ਜ਼ਿਆਦਾ ਆਲਸੀ ਹੋ ਗਏ ਨੇ। ਹੁਣ ਇਹ ਲੱਗਦਾ ਉਹਨਾਂ ਨੂੰ ਵੀ ਜੇ ਆਪਾਂ ਪੱਖੇ ਦੀ ਸੁੱਚ ਵੀ ਦੱਬਣੀ ਆ ਨਾ, ਤਾਂ ਆਪਾਂ ਪੱਖੇ ਦੀ ਸੁੱਚ ਦੱਬੀਏ ਨਾ, ਮਤਲਬ ਉਹਦੀ ਜਗ੍ਹਾ ਰਿਮੋਟ ਆ ਗਏ ਵੀ ਬੈੱਡ ਤੇ ਆਪਾਂ ਨੂੰ ਬੈਠਿਆਂ ਨੂੰ ਬਸ ਪੱਖਾ ਚੱਲਦਾ ਹੋ ਜੇ।
ਦੱਬਣੀ ਨਾ ਪਵੇ ਆਪਾਂ ਨੂੰ। ਹਾਂਜੀ। ਹੂੰ। ਕਈ ਵਾਰ ਨਾਲ ਉਹ ਸਵਿਚ ਬੋਰਡ ਨਾਲ ਲਗਵਾਉਂਦੇ ਨੇ ਬੈੱਡ ਦੇ, ਇੱਕ ਵੀ ਕਹਿੰਦੇ ਵੀ ਅਟੈਚ ਹੀ ਹੋਵੇ, ਸਾਨੂੰ ਕੋਲ ਹੀ ਚਾਰਜ ਕਰ ਲਈਏ ਅਸੀਂ ਫੋਨ ਵੀ ਸਾਡੇ ਨਾਲ ਹੀ ਚਾਰਜ ਹੋ ਜਾਣ।
ਨਾਲ ਹੀ ਭੈਣੇ ਆਪਾਂ ਵਾਸ਼ਰੂਮ ਬਣਾਉਣ ਲੱਗ ਗਏ, ਪਹਿਲਾਂ ਵਾਸ਼ਰੂਮ ਦੂਰ ਹੁੰਦੇ ਸੀਗੇ ਕਿ ਆਪਾਂ ਨੂੰ ਜਾਣਾ ਨਾ ਪਵੇ।
ਹੂੰ, ਨਾਲ ਹੀ ਕਿਤੇ ਜਾਣਾ ਨਾ ਪਵੇ। ਹੂੰ।
ਇਹਦੇ ਨਾਲ ਆਪਣੇ ਜਿਹੜੇ ਸਰੀਰ ਦੀ ਵਰਜਿਸ਼ ਵੀ ਘੱਟ ਗਈ। ਹੁਣ
ਹੂੰ, ਤੋਰਾ ਫੇਰਾ ਘੱਟ ਗਿਆ ਬਹੁਤ ਜ਼ਿਆਦਾ, ਵਾਕਿੰਗ ਨਹੀਂ ਹੋ ਰਹੀ ਆਪਣੀ।
ਸਹੀ ਗੱਲ। ਹੁਣ ਮੈਂ ਇੱਕ ਦਿਨ ਕਿਸੇ ਦੀ ਇੰਟਰਵਿਊ ਸੁਣ ਰਹੀ ਸੀ, ਕਹਿੰਦੇ ਬੁੜੀਆਂ ਦੇ ਵੀ ਹਿੱਸੇ ਸਿਰਫ ਬੈਠ ਕੇ ਕੰਮ ਕਰਨਾ ਆਇਆ ਸੀਗਾ। ਤੇ ਹੁਣ ਹੁਣ ਆਪਾਂ ਸਾਰੇ ਕੰਮ ਹੀ ਖੜ ਕੇ ਕਰਦੇ ਹਾਂ।
ਹਾਂਜੀ, ਉਹ ਤਾਂ ਹੈਗੇ ਆ, ਹਾਂਜੀ। ਹਾਂਜੀ, ਜਿਵੇਂ ਕਿ ਪਹਿਲਾਂ ਚੁੱਲ੍ਹੇ 'ਤੇ ਬੈਠ ਕੇ ਰੋਟੀ ਬਣਾਉਣੀ, ਉਹ ਵੀ ਬੈਠਣ ਵਾਲਾ ਕੰਮ ਹੋ ਗਿਆ।
ਕੱਪੜੇ ਧੋਣੇ।
ਹੁਣ ਉਹ ਗੈਸ 'ਤੇ ਆਪਾਂ ਹਨਾ ਖੜ੍ਹ ਕੇ ਸੈਲਫ 'ਤੇ ਆਪਣੇ ਰੱਖਿਆ ਹੁੰਦਾ ਤੇ ਆਪਾਂ ਬੈਠ ਕੇ ਖੜ੍ਹ ਕੇ ਕੰਮ ਕਰਦੇ ਆਂਗੇ।
ਹਾਂਜੀ, ਸਹੀ ਗੱਲ ਹੈ। ਤੇ ਹਾਂਜੀ, ਕੱਪੜੇ ਧੋਣਾ ਵੀ ਮਸ਼ੀਨਾਂ ਆ ਗਈਆਂ, ਉਹ ਵੀ ਆਪਾਂ ਸਾਰੇ ਕੰਮ ਹੁਣ ਜਿਹੜੇ ਬੈਠ ਕੇ ਵਾਲੇ ਸੀ ਉਹ ਖੜ ਕੇ ਕਰਨ ਲੱਗ ਗਏ।
ਉਸ ਤੋਂ ਬਾਅਦ ਕੱਪੜੇ ਧੋਣ ਵਾਲਾ ਹੋ ਗਿਆ, ਜਿਵੇਂ ਕਿ ਤੁਸੀਂ ਕਹਿੰਦੇ ਸੀ। ਹਾਂਜੀ। ਉਹ ਵੀ ਖੜ੍ਹ ਕੇ ਕਰਨੇ ਆ। ਫਿਰ ਆਪਾਂ ਭਾਂਡੇ ਵੀ ਅੱਗੇ ਹਨਾ ਤਸਲੇ 'ਚ ਪਾਣੀ ਪਾ ਕੇ ਐਵੇਂ ਧੋਂਦੇ ਹੁੰਦੇ ਸੀਗੇ, ਫਿਰ ਉਹ ਵੀ ਹੁਣ।
ਹਾਂਜੀ ਭੈਣੇ। ਪਹਿ ਪਹਿਲਾਂ ਹੁੰਦਾ ਸੀ ਨਾ, ਆਪਾਂ ਕੋਈ ਵੀ ਕੰਮ, ਮਤਲਬ ਬੁੜੀਆਂ ਕੋਈ ਵੀ ਕੰਮ ਕਰਦੀਆਂ, ਉਹਦੇ ਲਈ ਕੰਮ ਨੂੰ ਕਰਨ ਲਈ ਵੀ ਉਹਨੂੰ ਮਿਹਨਤ ਲੱਗਦੀ ਸੀ।
ਹਾਂਜੀ।
ਹੁਣ ਆਪਾਂ ਖੜੇ ਖੜੇ, ਚਲੋ ਜੀ ਦੋ ਭਾਂਡੇ ਖੜੇ ਖੜੇ ਮਾਂਜ ਦੋ, ਚਲੋ ਜੀ ਆਪਣੇ ਕਮਰੇ ਦੇ ਵਿੱਚ।
ਐਵੇਂ ਪਤਾ ਲੱਗਦਾ। ਹਾਂਜੀ, ਐਵੇਂ ਜਦੋਂ ਨਵੇਂ ਨਵੇਂ ਸ਼ੈਂਕ ਆਏ ਸੀ, ਕਹਿੰਦੇ ਹੁੰਦੇ ਸੀ ਉਹਨਾਂ ਦੇ ਤਾਂ ਵਧੀਆ ਹੈਗਾ, ਉਹ ਖੜ੍ਹ ਕੇ ਧੋਂਦੇ ਆ ਕਿ ਉਹਨਾਂ ਨੇ ਸ਼ੈਂਕ ਲਵਾ ਲਏ, ਇੰਨੀ ਅਲੱਗ ਜਿਹੀ ਖੁਸ਼ੀ ਹੁੰਦੀ ਸੀ, ਲੈ ਉਹਨਾਂ ਦੇ ਸ਼ੈਂਕ ਲੱਗਿਆ ਹੋਇਆ ਹੈਗਾ।
ਸਹੀ ਗੱਲ ਆ ਭੈਣੇ।
ਐਵੇਂ ਹੁੰਦਾ ਸੀਗਾ। ਹੁਣ ਐਵੇਂ ਹੈ ਹੀ ਨਹੀਂ। ਅੱਗੇ ਪੀੜ੍ਹੀ 'ਤੇ ਬੈਠਣਾ, ਐਵੇਂ ਬੈਠ ਕੇ ਕੰਮ ਕਰਨਾ ਜਾਂ ਧਾਰਾਂ ਚੋਣੀਆਂ, ਡੰਗਰ ਵੀ ਬਹੁਤ ਜ਼ਿਆਦਾ ਹੁੰਦੇ ਸੀ, ਹੁਣ ਡੰਗਰਾਂ ਦੀ ਮਾਤਰਾ ਵੀ ਬਹੁਤ ਘੱਟ ਗਈ ਆ ਘਰਾਂ ਦੇ ਵਿੱਚ, ਦੁੱਧ ਮੁੱਲ ਲਿਆ ਜਾਂਦਾ ਗਾ।
ਸਹੀ ਗੱਲ ਆ ਭੈਣੇ।
ਉਹੀ ਹੈ ਵੀ ਜਿਹੜੀ ਆਪਣੀ ਡਾਈਟ ਆ ਗਈ, ਉਹ ਵੀ ਬਹੁਤ ਜ਼ਿਆਦਾ ਹੈ ਨਾ ਇਹਦੇ ਵਿੱਚ ਮਾਇਨੇ ਰੱਖਦੀ ਆ ਆਪਣੇ ਸਰੀਰ ਦੇ ਲਈ, ਕਿਉਂਕਿ ਆਪਣੇ ਸਰੀਰ ਨੂੰ ਜੇ ਵਧੀਆ ਭੋਜਨ ਜਾਂ ਵਧੀਆ ਤੱਤ ਨਹੀਂ ਮਿਲਣਗੇ, ਫਿਰ ਉਹ ਕੰਮ ਵੀ ਕਿਵੇਂ ਕਰੂਗਾ?
ਇਹ ਤਾਂ ਹੈ ਤੇ
ਜਿਵੇਂ ਇੱਕ ਗੱਡੀ ਆ, ਜੇ ਉਹਨੂੰ ਸਹੀ ਪੈਟਰੋਲ ਉਹਦੇ ਵਿੱਚ ਜਾਂ ਡੀਜ਼ਲ ਪਾਇਆ ਜਾਊਗਾ, ਉਹ ਉਨੀ ਵਧੀਆ ਚੱਲੂਗੀ।
ਸਹੀ ਗੱਲ ਭੈਣੇ, ਫਿਰ ਸਾਰੀਆਂ ਚੀਜ਼ਾਂ ਹੁਣ ਮਿਲਾਵਟੀ ਆ ਗਈਆਂ।
ਉਹੀ ਗੱਲ ਆ ਨਾ ਵੀ ਆਪਾਂ ਘਰ ਦੇ ਵਿੱਚ ਨਹੀਂ ਹੈਗਾ ਨਾ, ਆਪਣੇ ਡੰਗਰ ਨਹੀਂ ਹੈਗੇ, ਬਾਹਰੋਂ ਦੁੱਧ ਲੈ ਕੇ ਆਉਣਾ, ਕੀ ਪਤਾ ਉਹ ਕਿੱਦਾਂ ਦਾ, ਕੋਈ ਸਬਜ਼ੀ ਆ ਕੀ ਪਤਾ ਉਹ ਕਿੱਦਾਂ ਦੀ ਆ, ਕੋਈ ਫਰੂਟ ਆ ਰਹੇ ਆਪਾਂ ਇੱਥੋਂ ਤੱਕ ਉਹ ਵੀ ਵਧੀਆ ਨਹੀਂ ਆ ਰਿਹਾ ਹੈਗਾ।
ਇਹ ਤਾਂ ਹੈ। ਭੈਣੇ ਸਾਰਾ ਕੁਛ ਮਿਲਾਵਟੀ ਆ ਰਿਹਾ, ਸਾਰਾ ਕੁਛ ਮਿਲਾਵਟੀ ਆ ਰਿਹਾ। ਤੇ ਹੁਣ ਜਿਹੜਾ ਆਪਣਾ ਸਰੀਰ ਖੜਾ ਵੀ ਕਿਹਦੇ ਤੇ ਰਹੂਗਾ? ਆਪਾਂ ਜੋ ਵੀ ਖਾ ਰਹੇ ਹਾਂ, ਉਹਦੇ ਵਿੱਚ ਸਭ ਤੋਂ ਪਹਿਲਾਂ ਦੇਣ ਵਾਲਾ ਆਪਦਾ ਮੁਨਾਫਾ ਸੋਚਦਾ, ਹਨਾ?
ਹਾਂਜੀ, ਇਹ ਤਾਂ ਹੈਗਾ।
ਇਹ ਨਹੀਂ ਦੇਖਦੇ ਕਿ ਸਾਹਮਣੇ ਵਾਲੇ ਨੂੰ ਸਿਹਤ ਨੂੰ ਨੁਕਸਾਨ ਹੋ ਰਿਹਾ ਜਾਂ ਫਾਇਦਾ ਹੋ ਰਿਹਾ, ਇਹ ਨਹੀਂ ਦੇਖਦੇ ਸਾਰੇ, ਬਸ ਇਹ ਦੇਖਦੇ ਨੇ ਕਿ ਸਾਨੂੰ ਕਿੰਨਾ ਫਾਇਦਾ ਹੋ ਰਿਹਾ ਇਹ ਚੀਜ਼ 'ਚ।
ਹੁਣ ਪੈਸੇ ਤੱਕ ਗੱਲ ਰਹਿ ਗਈ ਸਾਰੀ, ਪੈਸਾ ਹੀ ਮੇਨ ਹੋ ਗਿਆ ਬਸ।
ਇਹ ਤਾਂ ਹੈ ਭੈਣੇ।
ਹੋਰ ਕੱਟ ਦੋ ਇਹ ਤੋਂ।
ਹਾਂਜੀ, ਪੂਰੀ ਵੀਡੀਓ ਦੇਖਣ ਲਈ ਬਣੇ ਰਹੋ। ਤੇ ਭੈਣੇ, ਟੀਵੀ ਬਾਰੇ ਕੀ ਕਹਿਣਾ ਚਾਹੋਗੇ ਹੁਣ ਤੁਸੀਂ?
ਟੀਵੀ 'ਚ ਇੱਦਾਂ ਹੁੰਦਾ ਸੀ, ਜਾਂ ਤਾਂ ਕਿਸੇ ਕਿਸੇ ਦੇ ਹੁੰਦੇ ਸੀ ਅਤੇ ਹੌਲੀ ਹੌਲੀ ਫਿਰ ਸਾਰਿਆਂ ਦੇ ਆਉਣ ਲੱਗ ਗਏ। ਪਹਿਲਾਂ ਬਲੈਕ ਐਂਡ ਵਾਈਟ TV ਹੁੰਦਾ ਸੀ, ਫਿਰ ਜੇ ਕਿਸੇ ਦੇ ਰੰਗੀਨ ਟੀਵੀ ਦੇਖ ਲੈਣਾ ਵੀ ਉਹਨਾਂ ਨੇ ਰੰਗੀਨ ਲੈ ਆਉਣਾ, ਉਹਦਾ ਵੀ ਚਾਅ ਚੜ੍ਹ ਜਾਣਾ। ਫਿਰ ਹੌਲੀ ਹੌਲੀ ਸਾਰਿਆਂ ਦੇ ਘਰਾਂ 'ਚ ਟੀਵੀ ਆ ਗਏ, ਹੈ ਨਾ। ਫਿਰ ਸਾਰੀ ਫੈਮਿਲੀ ਨੇ ਇੱਕ ਰੂਮ 'ਚ ਬਹਿ ਜਾਣਾ ਕੰਮ ਨਿਬੇੜ ਕੇ ਸਾਰੇ, ਵੀ 7 ਵਜੇ ਖਬਰਾਂ ਆਉਣੀਆਂ ਨੇ, 8 ਵਜੇ ਇਹ ਆਉਣਾ, ਇੱਦਾਂ ਦੇ ਪ੍ਰੋਗਰਾਮ ਹੁੰਦੇ ਸੀ, ਹੈ ਨਾ।
ਤੇ ਭੈਣੇ, ਆਪਸੀ ਸਾਂਝ ਵੀ ਹੁੰਦੀ ਸੀ ਉਹਦੇ ਨਾਲ, ਉਹਨਾਂ ਟੀਵੀਆਂ ਨਾਲ।
ਫਿਰ ਉਹ ਦੇ ਹਾਂਜੀ, ਇੱਕ ਦੂਸਰੇ, ਹਾਂਜੀ, ਉਹ ਸਾਰਿਆਂ ਨੇ ਬੈਠ ਕੇ ਦੇਖਣਾ। ਹੁਣ ਤਾਂ ਰਿਮੋਟ ਪਿੱਛੇ ਵੀ ਕਲੇਸ਼ ਹੋ ਜਾਂਦਾ, ਜਾਂ ਤਾਂ ਲੋਕ ਆਪਦੇ ਆਪਦੇ ਕਮਰੇ 'ਚ ਅੱਡ ਹੀ ਲਵਾਉਣ ਲੱਗ ਗਏ ਟੀਵੀ, ਇੰਨਾ ਟਰੈਂਡ ਹੋ ਗਿਆ ਵੀ ਆਪਦੇ ਆਪਦੇ ਰੂਮ 'ਚ ਲਵਾ ਲਓ, ਕੰਮ ਹੀ ਖਤਮ, ਵੀ ਉੱਥੇ ਜੇ ਆਊਗਾ ਕੋਈ ਬਾਹਰੋਂ ਉਹਨਾਂ ਨੂੰ ਉਹ ਕਮਰਾ ਦੇ ਦਿਓ।
ਹਾਂਜੀ,
ਹੁਣ ਤਾਂ ਗੈਸਟ ਰੂਮ ਵੀ ਬਣਾਉਂਦੇ ਆ। ਅੱਗੇ ਕਿਹੜੇ ਗੈਸਟ ਰੂਮ ਸੀ?
ਇਹ ਤਾਂ ਹੈ।
ਅੱਗੇ ਤਾਂ ਵਿਹੜਾ ਹੁੰਦਾ ਸੀਗਾ ਗੈਸਟ ਰੂਮ, ਉੱਥੇ ਇਕੱਠੇ ਬੈਠ ਕੇ।
ਭੈਣੇ, ਜਿਸ ਦਿਨ ਦੇ ਗੈਸਟ ਰੂਮ ਬਣਾਉਣ ਲੱਗਿਆ, ਮੈਂ ਕਹਿੰਦੀ ਆ ਕਿ ਗੈਸਟਾਂ ਕੋਲੇ ਟਾਈਮ ਹੀ ਨਹੀਂ ਹੈਗਾ ਬੈਠਣ ਦਾ।
ਹਾਂਜੀ, ਉਹੀ ਹੈਗਾ।
ਪਹਿਲਾਂ ਤੁਸੀਂ ਦੇਖੋ, ਪੁਰਾਣੇ ਸਮਿਆਂ 'ਚ ਫੁੱਫੜ ਹੁੰਦੇ, ਮਾਸੜ ਹੁੰਦੇ, 15-15 20-20 ਦਿਨ ਰਹਿ ਜਾਂਦੇ, ਹਨਾ।
ਬਹੁਤ ਰਹਿ ਜਾਂਦੇ ਸੀ ਕਿਉਂਕਿ ਫੈਮਿਲੀ ਵੱਡੀ ਹੁੰਦੀ ਸੀ, ਉਹਨਾਂ ਦੇ ਪਿੱਛੇ ਕੰਮ ਸਾਂਭਣ ਵਾਲੇ ਹੁੰਦੇ ਸੀ।
ਹਾਂਜੀ,
ਹੁਣ ਇਕੱਲਾ ਹੀ ਮੁੰਡਾ ਗਾ, ਉਹਨੇ ਘਰ ਦਾ ਵੀ ਦੇਖਣਾ, ਬਾਹਰਲਾ ਵੀ ਦੇਖਣਾ, ਕੁਛ ਲੈ ਕੇ ਆਉਣਾ, ਕਿਹਨੂੰ ਲੈ ਕੇ ਜਾਣਾ ਕਿਤੇ, ਸਾਰੀ ਉਹਦੇ ਸਿਰਦਰਦੀ ਵੱਧ ਗਈ ਉਹਦੀ।
ਸਹੀ ਗੱਲ ਆ। ਤੇ ਫਿਰ ਭੈਣੇ, ਉਹਨਾਂ ਨੂੰ ਮੁੰਡਿਆਂ ਨੂੰ ਫਿਰ ਕਿਤੇ ਨਾ ਕਿਤੇ ਬਲੇਮ ਵੀ ਕੀਤਾ ਜਾਂਦਾ ਵੀ ਤੂੰ ਸਮਾਂ ਨਹੀਂ ਦੇ ਪਾਉਂਦਾ।
ਹਾਂਜੀ।
ਹੁਣ ਇਕੱਲਾ ਬੰਦਾ ਕਿਹਨੂੰ ਕਿਹਨੂੰ ਸਮਾਂ ਦੇਵੇ, ਹਨਾ।
ਹੂੰ। ਕਿੱਥੇ ਕਿੱਥੇ ਉਹ ਕਰੇ, ਹਾਂਜੀ, ਉਹੀ ਹੈਗਾ।
ਠੀਕ ਹੈ,
ਬਾਕੀ ਫਿਰ ਇਹ ਵੀ ਡਿਪਰੈਸ਼ਨ ਦਾ ਵੀ ਸ਼ਿਕਾਰ ਹੋ ਰਹੇ ਆ ਨਾ ਮੁੰਡੇ, ਫਿਰ ਉਹ ਦਿਮਾਗ 'ਤੇ ਨਾ ਬਹੁਤ ਜ਼ਿਆਦਾ ਲੋਡ ਪਾ ਜਾਂਦੇ ਆ ਵੀ ਇੱਕ ਜਾਣੇ ਨੂੰ ਇੰਨਾ ਕੰਮ ਉੱਪਰ ਦੀ ਔਖਾ ਹੋ ਜਾਂਦਾ। ਕਹਿਣਾ ਬਹੁਤ ਸੌਖਾ ਹੁੰਦਾ ਵੀ ਕਿੰਨਾ ਕੁ ਔਖਾ, ਉਹ ਫਲਾਨਾ ਕਰਦਾ, ਉਹ ਕਰਦਾ। ਹਰੇਕ ਦੇ ਦੋ ਦੋ ਤਿੰਨ ਜਾਣੇ ਹੁੰਦੇ ਆ, ਜਿਹੜਾ ਇਕੱਲਾ ਉਹਨੂੰ ਸਾਰਿਆਂ ਤੋਂ ਵੱਧ ਔਖਾ ਗਾ ਕੰਮ ਕਰਨਾ।
ਸਹੀ ਗੱਲ ਆ ਭੈਣੇ। ਤੇ
ਹਾਂਜੀ, ਤੇ ਬਾਕੀ ਗੈਸਟ ਰੂਮ ਆਪਾਂ ਐਂ ਸੋਚ ਲਿਆ ਵੀ ਗੈਸਟ ਆਉਣਗੇ, ਉਹ ਬੈਠਣਗੇ, ਆਪਾਂ ਉਹ ਉੱਥੇ ਬੈਠ ਕੇ ਕਦੇ ਦੇਖਿਆ ਨਹੀਂ ਹੁੰਦਾ ਨਾ, ਆਪਾਂ ਕਦੇ ਸੋਫਿਆਂ 'ਤੇ ਬੈਠ ਕੇ ਦੇਖਿਆ ਹੁੰਦਾ।
ਨਹੀਂ ਨਹੀਂ, ਨਾ, ਸਹੀ ਗੱਲ ਆ,
ਆਪਾਂ ਕਹਿੰਦੇ ਵੀ ਉਹ ਆਏ ਗਏ ਲਈ ਆ। ਕਈ ਵਾਰ ਤਾਂ ਇੱਥੋਂ ਤੱਕ ਕਿ ਕੰਚ ਦੇ ਗਲਾਸ ਵੀ ਆਪਾਂ ਯੂਜ਼ ਨਹੀਂ ਕਰੇ ਹੁੰਦੇ, ਆਪਾਂ ਕਹਿੰਦੇ ਆਏ ਗਏ ਲਈ ਆ ਇਹ।
ਸਹੀ ਗੱਲ ਆ ਭੈਣੇ।
ਇੱਦਾਂ ਦਾ ਸਮਾਂ ਇੰਨਾ ਜ਼ਿਆਦਾ ਚੇਂਜ ਹੋ ਰਿਹਾ ਹੈਗਾ।
ਤੇ ਭੈਣੇ, ਜਦੋਂ ਆਪਾਂ ਆਇਆ ਗਿਆ ਕਹਿੰਦੇ ਆ ਤਾਂ ਸਹੀ ਗੱਲ, ਅੱਜ ਕੱਲ੍ਹ ਆਇਆ ਤੇ ਨਾਲ ਦੀ ਨਾਲ ਗਿਆ, ਇਹ ਗੱਲ ਵੀ ਲਾਗੂ ਹੁੰਦੀ ਹੈ।
ਉਹੀ ਸੱਚ ਹੋ ਗਿਆ, ਸੱਚ ਹੋ ਗਿਆ ਉਹ ਵਾਲਾ।
ਹਾਂ, ਤੇ ਭੈਣੇ, ਕਿਤੇ ਨਾ ਕਿਤੇ ਮੇਰੇ ਖਿਆਲ ਦੇ ਵਿੱਚ ਜਿਹੜੇ ਹੁਣ ਆਪਾਂ ਏਸੀਆਂ ਦੇ ਇੰਨੇ ਜ਼ਿਆਦਾ ਹਨਾ ਯੂਜ਼ਫੁਲ ਹੋ ਗਿਆ, ਮੈਂ ਆਪਾਂ 24 ਘੰਟੇ ਆਪਾਂ ਨੂੰ ਹੁੰਦਾ ਵੀ ਏਸੀ ਤਾਂ ਆਪਣੀ ਇੱਕ ਬੇਸਿਕ ਨੀਡ ਬਣਾ ਲਈ ਹਨਾ, ਇਹਨੇ ਵੀ ਵਾਤਾਵਰਨ ਤੇ ਬਹੁਤ ਜ਼ਿਆਦਾ ਪ੍ਰਭਾਵ ਪਾਇਆ।
ਹਾਂਜੀ, ਉਹੀ ਹੋ ਬਹੁਤ ਜ਼ਿਆਦਾ ਹੁਣ ਦਰੱਖਤਾਂ ਦੀ ਕਟਾਈ ਹੋ ਰਹੀ ਹੈ, ਜਿਹੜੇ ਨਵੇਂ ਰੋਡ ਬਣ ਰਹੇ ਨੇ, ਆਪਾਂ ਨੂੰ ਦੇਖਣ ਨੂੰ ਚਲੋ ਵਧੀਆ ਸਹੂਲਤਾਂ ਮਿਲ ਰਹੀਆਂ ਨੇ, ਪਰ ਇਹ ਬਹੁਤ ਜ਼ਿਆਦਾ ਉਹ ਕੱਟ ਕਰ ਰਹੇ ਨੇ, ਬਹੁਤ ਜ਼ਿਆਦਾ ਦਰੱਖਤ ਇਹਨਾਂ ਨੇ ਕੱਟ ਕਰਤੇ, ਜਿਹਦੇ ਨਾਲ ਅੱਜ ਦੇ ਟਾਈਮ 'ਚ ਬਹੁਤ ਜ਼ਿਆਦਾ ਗਰਮੀ ਵੱਧ ਗਈ ਹੈ। ਇਹ ਵੀ ਮੇਨ ਰੀਜ਼ਨ ਹੈ। ਇੱਕ AC ਵੀ ਹੈ ਨਾ, ਏਸੀ ਅਗਲਾ ਕਹਿੰਦਾ ਇੱਕ ਲਿਵਿੰਗ ਰੂਮ 'ਚ ਲਗਾ ਦਿਓ, ਇੱਕ ਆਪਣੇ ਬੈਡਰੂਮ 'ਚ ਲਗਾ ਲੈਂਦੇ, ਫਿਰ ਜੇ ਘਰੇ ਕੋਈ ਡੋਗੀ ਰੱਖਿਆ ਉਹਨਾਂ ਨੂੰ ਵੀ ਅਲੱਗ AC ਲਗਾ ਕੇ ਦਿੱਤਾ ਜਾਂਦਾ ਇੱਥੋਂ ਤੱਕ ਕਿ।
ਹਾਂਜੀ ਭੈਣੇ। ਭੈਣੇ, ਇਹ ਚੀਜ਼ਾਂ ਬਣੀਆਂ ਤਾਂ ਸਿਰਫ ਸੁਵਿਧਾ ਵਾਸਤੇ ਸੀਗੀ ਜਦੋਂ ਸਟਾਰਟਿੰਗ 'ਚ ਬਣੀਆਂ ਨੇ, ਪਰ ਆਪਾਂ ਇਹਨਾਂ ਨੂੰ ਬਿਮਾਰੀ ਤਾਂ ਫਿਰ ਆਪ ਹੀ ਬਣਾਇਆ।
ਇਹ ਬਿਮਾਰੀ ਦਾ ਹਾਂਜੀ, ਆਪਾਂ ਘਰ ਘਰ ਲੈ ਕੇ ਆਪਾਂ ਇਹਨੂੰ ਬਿਮਾਰੀ ਦਾ ਕਾਰਨ ਬਣਾ ਤਾ।
ਹਾਂ, ਇਹ ਹੁੰਦਾ ਸੀ ਕਿ ਹਨਾ ਛੋਟੇ ਘਰ ਹੁੰਦੇ ਨੇ, ਚੱਲ ਹਨਾ ਕੂਲਰ ਦੀ ਹਵਾ ਸਾਰਿਆਂ ਨੂੰ ਨਹੀਂ ਆਉਂਦੀ, ਤਾਂ ਆਪਾਂ ਇੱਕ ਰੂਮ ਦੇ ਵਿੱਚ ਐਡਜਸਟ ਕਰ ਸਕਦੇ ਹਾਂ ਥੋੜਾ ਟਾਈਮ ਲਈ ਉਹਨੂੰ ਲਗਾ ਕੇ, ਹਨਾ।
ਹੂੰ। ਜਾਂ ਰਾਤ ਨੂੰ ਲਗਾ ਲਿਆ ਆਪਾਂ, ਹੁਣ ਤਾਂ ਆਮ ਜਿਹੀ ਗੱਲ ਹੀ ਹੋ ਗਈ ਬਸ।
ਰਾਤ ਨੂੰ ਲਗਾ। ਹੁਣ ਤਾਂ ਆਪਾਂ ਕਮਰੇ ਦੇ ਵਿੱਚ ਵੜਦੇ ਬਾਅਦ ਚੋਂ ਏਸੀ ਦੇ ਸੁੱਚ ਪਹਿਲਾਂ ਦੱਬਦੇ ਹਾਂ।
ਹੁਣ ਤਾਂ ਇੱਦਾਂ ਹੋ ਗਿਆ ਵੀ ਰਿਸ਼ਤੇਦਾਰ ਉਹਨਾਂ ਦੇ ਘਰੇ ਜਾਂਦੇ ਆ ਜਿਹਨਾਂ AC ਹੈਗਾ, ਪਹਿਲਾਂ ਇਹ ਪੁੱਛਦੇ ਵੀ ਉਹਨਾਂ ਦੇ AC ਹੈਗਾ, ਫਿਰ ਅਸੀਂ ਉਹਨਾਂ ਦੇ ਜਾਵਾਂਗੇ। ਨਹੀਂ ਜਿਹਨਾਂ ਦੇ ਪੱਖੇ ਆ ਜਾਂ ਵਿਚਾਰਿਆਂ ਦੇ ਇਨਵੈਟਰ ਵੀ ਨਹੀਂ ਹੈਗਾ, ਉਹਨਾਂ ਦੇ ਜਾਣਾ ਵੀ ਨਹੀਂ ਪਸੰਦ ਕਰਦੇ, ਕਹਿਣਗੇ ਲੈ ਉੱਥੇ ਤਾਂ ਔਖਾ ਗਾ।
ਸਹੀ ਗੱਲ ਹੈ ਭੈਣੇ। ਰਿਸ਼ਤੇ ਟੁੱਟਣ ਦਾ ਕਾਰਨ ਵੀ ਹੋ ਗਏ ਨੇ ਕਿਤੇ ਨਾ ਕਿਤੇ ਇਹ।
ਹੂੰ। ਫਿਰ ਅਗਲਾ ਕਹਿੰਦਾ ਨਹੀਂ ਅਸੀਂ ਤਾਂ ਐਵੇਂ ਨਹੀਂ ਕਰਦੇ ਹੈਗੇ, ਪਰ ਇਹ ਗੱਲਾਂ ਹੈਗੀਆਂ ਤਾਂ ਸੱਚੀਆਂ ਨੇਗੀਆਂ, ਕੋਈ ਜਾਣਾ ਪਸੰਦ ਨਹੀਂ ਕਰਦਾ ਉਹਨਾਂ ਦੇ।
ਸਹੀ ਗੱਲ ਹੈ ਭੈਣੇ। ਬਹੁਤ ਹੀ ਜ਼ਿਆਦਾ ਇਹ ਜਿਹੜਾ ਯੁੱਗ ਹੈ, ਇਹਨੇ ਬਹੁਤ ਹੀ ਜ਼ਿਆਦਾ ਰਿਸ਼ਤਿਆਂ ਨੂੰ ਖੋਖਲਾ ਕਰ ਦਿੱਤਾ ਤੇ ਬਹੁਤ ਜ਼ਿਆਦਾ ਰਿਸ਼ਤੇ ਟੁੱਟ ਵੀ ਗਏ ਨੇ।
ਹਾਂਜੀ। ਹਾਂਜੀ, ਅੱਗੇ ਆਪਣੇ ਇੱਦਾਂ ਹੁੰਦਾ ਸੀ, ਅਸੀਂ ਵੀ ਆਪਣੇ ਟਾਈਮ 'ਚ ਦੇਖਿਆ ਹੈ, ਸਾਡੇ ਸਕੂਟਰ ਹੁੰਦਾ ਸੀ ਇੱਕ, ਜਾਣੀ ਕਿ ਅਸੀਂ ਤਿੰਨ ਚਾਰ ਭੈਣ ਭਰਾ ਸਾਰੇ ਸਕੂਟਰ ਦੇ ਕੋਈ ਅੱਗੇ ਖੜ੍ਹ ਜਾਣਾ, ਪਿੱਛੇ ਬਹਿ ਜਾਣਾ ਦੋ ਨੇ, ਕਿੰਨਾ ਵਧੀਆ ਡਿੱਗੀਆਂ ਹੁੰਦੀਆਂ ਸੀ, ਉਹਦੇ ਵਿੱਚ ਸਮਾਨ ਰੱਖ ਕੇ ਇੰਨਾ ਖੁਸ਼ੀ ਖੁਸ਼ੀ ਜਾਂਦੇ ਹੁੰਦੇ ਸਾਰੇ ਰਾਹ, ਕਦੇ ਇੱਧਰ ਨੂੰ ਐਵੇਂ ਦੇਖਦੇ ਜਾਣਾ, ਬਾਹਲਾ ਬਹੁਤ ਵਧੀਆ ਲੱਗਦਾ ਹੁੰਦਾ ਸੀ।
ਹਾਂਜੀ। ਹਾਂਜੀ।
ਹੁਣ ਤਾਂ ਗੱਡੀ, ਇੱਕ ਗੱਡੀ ਆ ਤਾਂ ਵੀ ਬੈਠ ਨਹੀਂ ਪਾਉਂਦੇ ਸਾਰੇ ਜਾਣੇ, ਕਹਿੰਦੇ ਔਖੇ ਹੋ ਗਏ, ਅਸੀਂ ਤਾਂ ਬੈਠੇ ਹੀ ਨਹੀਂ ਜਾਂਦਾ ਸਾਡੇ ਤੋਂ ਤਾਂ।
ਤੇ ਭੈਣੇ ਹੁਣ ਗੱਡੀ ਵੀ ਕਹਿ ਦਿੰਦੇ ਨੇ ਕਿ ਘਰ ਦੇ ਵਿੱਚ ਜਿੰਨੇ ਬੰਦੇ ਨੇ ਤੇ ਓਨੀਆਂ ਗੱਡੀਆਂ ਹੋਣੀ ਚਾਹੀਦੀਆਂ ਨੇ।
ਵੱਡੀ ਲੈ ਕੇ ਆਓ। ਹਾਂ, ਜੇ ਦੋ ਭਰਾ ਨੇ ਦੋਨਾਂ ਕੋਲ ਭਾਵੇਂ ਛੋਟੀ ਵੱਡੀ ਆਪਦੀ ਲੈ ਲਓ ਜਿਵੇਂ ਲੈਣੀ ਹੈਗੀ।
ਤੇ ਬਾਕੀ ਭੈਣੇ ਮੈਂ ਅੱਜ ਕੱਲ੍ਹ ਦੇਖਿਆ ਨੌਜਵਾਨ ਮੁੰਡੇ ਜਾਂ ਚੱਲ ਕੁੜੀਆਂ ਵੀ ਲਾ ਲਓ, ਤੇ ਥੋੜੀ ਜਿਹੀ ਦੂਰ ਜਾਣਾ ਉਹ ਪੈਦਲ ਜਾਣ ਦੀ ਬਜਾਏ ਮੋਟਰਸਾਈਕਲ, ਸਕੂਟਰੀ ਜਾਂ ਗੱਡੀ ਚੱਕਣ।
ਸਕੂਟਰੀ ਤਾਂ ਆਮ ਹੀ ਹੋ ਗਈ ਹੁਣ ਤਾਂ, ਹਰ ਕਿਸੇ ਕੋਲ ਸਕੂਟਰੀ ਆ ਗਈ।
ਹੂੰ। ਉਹ ਇੱਥੋਂ ਤੇ 10 ਮੀਟਰ ਦੀ ਦੂਰੀ ਤੇ ਵੀ ਉਹਨਾਂ ਨੂੰ ਐ ਹੁੰਦਾ ਵੀ ਸਾਨੂੰ ਤੁਰਨਾ ਨਾ ਪਵੇ, ਫਿਰ ਉਹ ਅੱਗੇ ਆਪਣੇ ਫਿਊਚਰ ਦੇ ਵਿੱਚ ਕੀ ਕਰਨਗੇ, ਹਨਾ।
ਕੁਝ ਵੀ ਨਹੀਂ ਕਰ ਸਕਦੇ ਗੇ। ਜਿਵੇਂ ਕਿਚਨ ਵੀ ਹੁਣ ਤਾਂ ਜਿਵੇਂ ਆਪਣੇ ਥੋੜ੍ਹੇ ਅੱਗੇ ਪਹਿਲਾਂ ਅਲੱਗ ਹੁੰਦੀਆਂ ਸੀ, ਹੁਣ ਤਾਂ ਕਿਚਨ ਵੀ ਅਟੈਚ ਆਉਣ ਲੱਗ ਗਈਆਂ, ਨਾਲ ਹੀ ਲੌਬੀ ਦੇ ਨਾਲ ਹੀ ਕਿਚਨ ਹੁੰਦੀ ਹੈਗੀ, ਵੀ ਬਾਹਲੀ ਦੂਰ ਧੁੱਪੇ ਤਾਂ ਵੀ ਬਾਹਰ ਤਾਂ ਨਿਕਲਣਾ ਹੀ ਨਾ ਪਵੇ, ਬਸ ਅੰਦਰ ਅੰਦਰ ਆ।
ਹਾਂਜੀ।
ਕਹਿ ਦਿੰਦੇ ਸਾਡੇ ਤਾਂ ਅੰਦਰ ਅੰਦਰ ਆ ਜੀ ਸਾਰਾ ਕੁਛ, ਅੰਦਰ ਹੀ ਪਤਾ ਹੀ ਨਹੀਂ ਲੱਗਦਾ ਹੈਗਾ।
ਇਹ ਤਾਂ ਹੈ ਜੀ।
ਅੱਗੇ ਰਸੋਈ ਨੂੰ ਇੱਕ ਪਰਦੇ 'ਚ ਰੱਖਿਆ ਜਾਂਦਾ ਸੀ, ਹੁਣ ਕਿਚਨ ਵੀ ਆਪਣੀ ਸਾਹਮਣੇ ਆ ਗਈ, ਜਦੋਂ ਸਾਹਮਣੇ ਰਿਸ਼ਤੇਦਾਰ ਬੈਠੇ ਹੁੰਦੇ ਆ।
ਤੇ ਭੈਣੇ ਹੁਣ ਕਿਚਨ ਓਪਨ ਕਰਤੀ।
ਓਪਨ ਹੋ ਗਈ ਨਾ ਕਿਚਨ।
ਹਾਂ ਭੈਣੇ।
ਬਸ ਉਹ ਟਰੈਂਡ ਦੇਖਦੇ ਆ ਵੀ ਕਿਵੇਂ ਚੱਲ ਰਿਹਾ ਹੈਗਾ, ਇੱਕ ਦੂਸਰੇ ਦਾ ਘਰੇ ਦੇਖ ਆਂਦੀ ਕੋਈ ਚੀਜ਼, ਤੁਸੀਂ ਆਏ ਇੱਥੇ ਕੋਈ ਚੀਜ਼ ਦੇਖ ਲਈ, ਤੁਹਾਨੂੰ ਘਰੇ ਜਾ ਕੇ ਵੀ ਇੱਦਾਂ ਵੀ ਮੈਂ ਵੀ ਉੱਦਾਂ ਕਰਨਾ ਗਾ।
ਟਰੈਂਡ ਦੇਖਦੇ ਆ ਪਰ। ਸਹੀ ਗੱਲ ਆ, ਬਸ ਲੋਕ ਦਿਖਾਵਾ ਭੈਣੇ ਬਾਹਲਾ ਜ਼ਿਆਦਾ ਵੱਧ ਗਿਆ।
ਹੁਣ ਤਾਂ ਹਾਂਜੀ, ਇਹ ਸੋਚ ਨਹੀਂ ਬਦਲੀ ਲੋਕਾਂ ਨੇ, ਹੋਰ ਸਾਰਾ ਕੁਝ ਬਦਲ ਲਿਆ।
ਇਹ ਤਾਂ ਹੈ। ਤੇ ਭੈਣੇ ਮੈਂ ਦੇਖਿਆ ਕਿ ਪੁਰਾਣੇ ਟਾਈਮ 'ਚ ਨਾ ਲੋਕ ਘਰ ਨੂੰ ਇੰਨੀ ਅਹਿਮੀਅਤ ਨਹੀਂ ਦਿੰਦੇ ਸੀ, ਕਿ ਜਿਵੇਂ ਹੁੰਦਾ ਸੀ ਆਪਾਂ ਦੇਖਿਆ ਸੀ ਕਿ ਪੁਰਾਣੇ ਟਾਈਮ 'ਚ ਕੋਈ ਕੋਠੀ ਪਾਉਂਦਾ ਜਾਂ ਐਵੇਂ ਕਰਦਾ, ਪਰ ਅੱਜ ਕੱਲ੍ਹ ਮੇਰੇ ਖਿਆਲ ਦੇ ਵਿੱਚ ਜ਼ਰੂਰਤ ਨਾਲੋਂ ਜ਼ਿਆਦਾ ਰੀਸ ਕੰਮ ਕਰਦੀ ਹੈ।
ਹਾਂਜੀ। ਹੂੰ। ਰੀਸ ਤਾਂ ਬਹੁਤ ਜ਼ਿਆਦਾ ਹੋ ਗਈ, ਹਰ ਇੱਕ ਚੀਜ਼ ਦੇ ਵਿੱਚ ਰੀਸ ਕਰਦੇ ਆ।
ਹਨਾ।
ਜੇ ਕਿਸੇ ਦਾ ਬੱਚਾ ਪੜ੍ਹ ਰਿਹਾ, ਵਧੀਆ ਨੰਬਰ ਲੈ ਰਿਹਾ, ਉਹਦੀ ਵੀ ਰੀਸ ਕੀਤੀ ਜਾਂਦੀ ਹੈ ਵੀ ਉਹ ਪੜ੍ਹ ਕਿਵੇਂ ਗਿਆ, ਸਾਰੀ ਜਾਂਚ ਪੜਤਾਲ ਕੀਤੀ ਜਾਂਦੀ ਹੈ। ਲੋਕਾਂ ਦੀ ਦਖਲਅੰਦਾਜ਼ੀ ਵੀ ਇੱਕ ਦੂਸਰੇ ਦੇ ਘਰ 'ਚ ਬਹੁਤ ਜ਼ਿਆਦਾ ਵੱਧ ਗਈ ਹੈ।
ਈਰਖਾ ਬਹੁਤ ਜ਼ਿਆਦਾ ਵੱਧ ਗਿਆ ਭੈਣੇ।
ਹਾਂਜੀ।
ਇਹ ਨਹੀਂ ਦੇਖਦੇ ਕਿ ਅਸੀਂ ਆਪਣੇ ਬੱਚੇ ਤੇ ਮਿਹਨਤ ਕਰੀਏ, ਬਸ ਇਹ ਦੇਖਦੇ ਨੇ ਕਿ ਸਾਹਮਣੇ ਵਾਲੇ ਬੱਚੇ ਨੂੰ ਕਿਵੇਂ ਨਾ ਕਿਵੇਂ ਡੋਬਾ ਦਿੱਤਾ ਜਾਵੇ।
ਹਾਂਜੀ ਭੈਣੇ, ਆਹ ਵੀ ਗੱਲ ਮੈਂ ਦੇਖੀ ਹੈ ਕਿ ਜਦੋਂ ਚਾਰ ਪੰਜ ਲੇਡੀਜ਼ ਇਕੱਠੀਆਂ ਬੈਠਦੀਆਂ ਨੇ, ਮਾਤਾਵਾਂ ਇਕੱਠੀਆਂ ਬੈਠਦੀਆਂ ਨੇ, ਤਾਂ ਉਹ ਅਕਸਰ ਇਹ ਗੱਲ ਕਰਦੀਆਂ ਨੇ, ਭੈਣੇ ਅੱਜ ਕੱਲ੍ਹ ਦੀਆਂ ਕੁੜੀਆਂ ਨਹੀਂ ਇਹ ਕੰਮ ਕਰ ਸਕਦੀਆਂ।
ਅਸੀਂ ਤਾਂ ਇੰਨੇ ਇੰਨੇ ਕੰਮ ਕਰ ਲੈਂਦੇ ਸੀ, ਇੰਨੇ ਬੱਚੇ ਵੀ ਹੁੰਦੇ ਸੀ, ਉਹ ਵੀ ਸਾਂਭਦੇ ਸੀ, ਖੇਤ ਵੀ ਰੋਟੀ ਭੇਜਣੀ, ਕਿਤੇ ਜਾਣਾ, ਸਵੇਰੇ ਛੇਤੀ ਛੇਤੀ ਕੰਮ ਕਰਕੇ ਬੱਸ ਚੜ੍ਹ ਜਾਣਾ, ਫੇਰ ਸ਼ਾਮ ਨੂੰ ਆ ਕੇ ਫੇਰ ਸੰਨੀਆਂ ਦੇ ਟਾਈਮ ਲੱਗ ਜਾਣਾ।
ਅਸੀਂ ਤਾਂ ਇੰਨੇ ਇੰਨੇ ਕੰਮ ਕਰ।
ਵੀ ਅਸੀਂ ਤਾਂ ਇੰਨੇ ਕੰਮ ਕਰ ਸਕਦੇ ਸੀ, ਇਹ ਤਾਂ ਕਰ ਹੀ ਨਹੀਂ ਸਕਦੀਆਂ। ਉਹ ਇਹ ਨਹੀਂ ਦੇਖਦੀਆਂ ਵੀ ਅਸੀਂ ਚਾਰ ਪੰਜ ਦਰਾਣੀ ਜਠਾਣੀ ਹੁੰਦੀਆਂ ਸੀ, ਰਲ ਮਿਲ ਕੇ ਕਰਦੀਆਂ ਸੀ ਜਾਂ ਕਿਵੇਂ ਵੀ ਹੈ ਨਾ, ਕਿੱਦਾਂ ਦਾ ਵਾਤਾਵਰਨ ਸੀ ਉਦੋਂ ਅਤੇ ਕਿਵੇਂ ਦੀ ਸਾਡੀ ਕਿੰਨੀ ਵਧੀਆ ਖੁਰਾਕ, ਦਹੀਂ ਲੱਸੀ ਆਮ ਚੀਜ਼ ਹੁੰਦੀ ਸੀ, ਵੀ ਹੁਣ ਉਹ ਕੱਲੀ ਨੂੰ ਇੰਨਾ ਜ਼ਿਆਦਾ।
ਸਹੀ ਗੱਲ ਹੈ ਭੈਣੇ। ਸਹੀ ਗੱਲ। ਤੇ ਹੁਣ ਭੈਣੇ ਫਿਰ ਹਰੇਕ ਚੀਜ਼ ਮੁੱਲ ਦੀ ਵੀ ਹੋ ਗਈ ਆ।
ਹਾਂਜੀ, ਖਰਚੇ ਵੱਧ ਚੁੱਕੇ ਨੇਗੇ।
ਖਰਚੇ ਵੀ ਵੱਧ ਚੁੱਕੇ ਨੇ, ਕੋਈ ਇਨਸਾਨ ਕਿੰਨਾ ਕੁ ਲੈ ਕੇ ਖਾ ਲੂਗਾ।
ਹੂੰ
ਹਰੇਕ ਚੀਜ਼ ਆਪਾਂ ਪਹਿਲਾਂ ਹਰੇਕ ਚੀਜ਼ ਆਪਾਂ ਨੂੰ ਇਹ ਹੁੰਦਾ ਸੀ ਕਿ ਆਪਾਂ ਖੇਤ 'ਚ ਉਗਾਈਏ, ਘਰੇ ਉਗਾਈਏ, ਉਹੀ ਆਪਣਾ ਖਾਣ ਪਾਣ ਹੁੰਦਾ ਸੀ, ਹਨਾ। ਤੇ ਹੁਣ ਹਰੇਕ ਚੀਜ਼ ਜਦੋਂ ਮੁੱਲ ਦੀ ਹੋ ਗਈ ਆ ਤੇ ਮਹਿੰਗਾਈ ਇੰਨੀ ਜ਼ਿਆਦਾ ਵੱਧ ਗਈ ਆ, ਤਾਂ ਬੰਦਾ ਕਿਤੇ ਨਾ ਕਿਤੇ ਇਹ ਸੋਚਦਾ ਕਿ ਆਪਾਂ ਆਪਣੇ ਸਰੀਰ ਨੂੰ ਪਿੱਛੇ ਰੱਖ ਕੇ ਜਿਹੜੀਆਂ ਆਪਣੇ ਘਰ ਦੀਆਂ ਹੋਰ ਜ਼ਰੂਰਤਾਂ ਨੇ ਉਹਨਾਂ ਨੂੰ ਪੂਰਾ ਕਰ ਲਈਏ।
ਹੂੰ। ਹਾਂਜੀ, ਐਵੇਂ ਹੁੰਦਾ ਗਾ ਜੇ ਕੋਈ ਕਹਿ ਦੇਵੇ ਵੀ ਦਰੱਖਤ ਲਗਾ ਲਓ ਜਾਂ ਕੋਈ ਹੈ ਨਾ ਬੂਟਾ ਲਵਾ ਲਓ ਸਬਜ਼ੀਆਂ ਦਾ ਜਾਂ ਫਲਾਂ ਦਾ ਕੁਛ ਵੀ, ਕਹਿ ਦਿੰਦੇ ਆ ਲੈ ਇੱਥੇ ਤਾਂ ਲੋਕਾਂ ਨੇ ਤੋੜਨੀ ਆ, ਇੱਥੇ ਕੀ ਕਰਨੀ ਆ ਲਗਾ ਕੇ। ਵੀ ਇਹੋ ਜਿਹੀ ਸੋਚ ਹੋ ਗਈ ਵੀ ਐ ਨਹੀਂ ਸੋਚਦੇ ਵੀ ਭਲਾ ਹੋ ਜੂ, ਫਿਰ ਕੀ ਹੋ ਗਿਆ ਜੇ ਇੱਕ ਦਰੱਖਤ ਨੂੰ ਹੈ ਨਾ, ਜੇ ਆਪਾਂ ਕਹਿ ਦਈਏ ਵੀ ਥੋੜ੍ਹਾ ਫਲ ਤਾਂ ਲੱਗਦਾ ਨਹੀਂ ਹੁੰਦਾ, ਤੁਸੀਂ 50 ਤੱਕ ਲਾ ਲਓ, ਗਿਣਤੀ 'ਚ 50 ਜਾਂ 20 ਤਾਂ ਲੱਗ ਹੀ ਜਾਂਦੇ ਆ।
ਸਹੀ ਗੱਲ ਆ।
ਉਹ ਆਪਾਂ ਸਾਰੇ ਤਾਂ ਨਹੀਂ ਖਾ ਲੈਣੇ ਹੁੰਦੇ, ਧਰਤੀ 'ਤੇ ਗਿਰ ਕੇ ਖਰਾਬ ਹੀ ਹੋਣਗੇ ਜੇ ਕਿਸੇ ਦੇ ਮੂੰਹ ਪੈ ਜਾਣਗੇ।
ਇਹ ਤਾਂ ਹੈ।
ਉਹ ਤੋਂ ਵੀ ਗੁਰੇਜ਼ ਕਰਦੇ ਆ ਲੋਕ ਵੀ ਕੋਈ ਖਾ ਨਾ ਲਵੇ ਕਿਤੇ, ਜੇ ਅਸੀਂ ਲਾ ਲਿਆ ਤਾਂ ਲੋਕ ਉਹ ਕਰ ਲੈਣਗੇ।
ਤੇ ਇਹਦੇ ਨਾਲ ਭੈਣੇ ਖਿਲਵਾੜ ਤਾਂ ਫਿਰ ਉਹ ਆਪਦੀ ਸਿਹਤ ਨਾਲ ਹੀ ਕਰਦੇ ਨੇ ਕਿਤੇ ਨਾ ਕਿਤੇ।
ਆਪਦੀ ਸਿਹਤ ਨਾਲ ਵੀ ਤਾਂ ਕਰਦੇ ਆ, ਪੈਸਾ ਉਹ ਜਿਹੜਾ ਬਾਹਰ ਹੁੰਦਾ ਖਰਾਬ, ਉਹਦੇ ਨਾਲੋਂ ਕਿਤੇ ਘੱਟ ਹੀ ਖਰਾਬ ਹੁੰਦਾ ਜੇ ਆਪਾਂ ਘਰੇ ਲਗਾ ਕੇ ਕੋਈ ਖਾ ਲੂਗਾ, ਆਪਾਂ ਨੂੰ ਅਸੀਸ ਦਊਗਾ ਵੀ ਉੱਥੋਂ ਮੈਂ ਆਹ ਚੀਜ਼ ਲੈ ਕੇ ਆਇਆ ਸੀ।
ਨਹੀਂ ਨਹੀਂ ਭੈਣੇ, ਸਮਾਂ ਇਸ।
ਸੀਸਾਂ ਘੱਟ ਗਈਆਂ ਨੇ ਹੁਣ ਅੱਜ ਕੱਲ੍ਹ, ਦਰਸੀਸਾਂ ਜ਼ਿਆਦਾ ਲੱਗ ਰਹੀਆਂ ਨੇ ਲੋਕਾਂ ਨੂੰ, ਸੀਸਾਂ ਨਹੀਂ ਲੱਗ ਰਹੀਆਂ।
ਸਹੀ ਗੱਲ ਆ ਭੈਣੇ।
ਪਹਿਲੇ ਜ਼ਮਾਨੇ 'ਚ ਸੀਸਾਂ ਲੱਗਦੀਆਂ ਹੁੰਦੀਆਂ ਸੀ, ਜਿਹੜੇ ਬਜ਼ੁਰਗ ਪਿੰਡਾਂ 'ਚ ਇੱਦਾਂ ਦੇ ਲੋਕ ਹੁੰਦੇ ਸੀ ਜਿਨ੍ਹਾਂ ਨੂੰ ਹਾੜੀ ਸਾਉਣੀ ਕਣਕ ਦਿੰਦੇ ਸੀ ਜਾਂ ਹੈ ਨਾ ਜਾਂ ਵਿਆਹਾਂ ਸ਼ਾਦੀਆਂ 'ਚ ਆਪਣੇ ਘਰੇ ਆ ਕੇ ਕੰਮ ਕਰਦੇ ਸੀ, ਉਹ ਬਹੁਤ ਸਾਰੀਆਂ ਸੀਸਾਂ ਦੇ ਕੇ ਜਾਂਦੇ ਹੁੰਦੇ ਸੀ ਵੀ ਤੁਹਾਡਾ ਇੱਦਾਂ ਹੋਵੇ, ਇੱਦਾਂ ਕਾਰੋਬਾਰ 'ਚ ਵਾਧਾ, ਬਹੁਤ ਸੀਸਾਂ ਦੇ ਕੇ ਜਾਂਦੇ ਸੀ।
ਸਹੀ ਗੱਲ ਆ ਭੈਣੇ।
ਹੁਣ ਉਹ ਲੋਕ ਵੀ ਦੁਖੀ ਹੋ ਕੇ ਆਪਣੇ ਘਰੋਂ ਨਿਕਲਦੇ ਆ ਕਈ ਵਾਰ, ਕਿਉਂਕਿ ਆਪਾਂ ਉਹਨਾਂ ਦੀ ਮਿਹਨਤ ਦਾ ਮੁੱਲ ਨਹੀਂ ਮੋੜ ਰਹੇ। ਆਪਾਂ ਇੰਨਾ ਜ਼ਿਆਦਾ ਉਹਨਾਂ ਤੋਂ ਕੰਮ ਲੈ ਲੈਣਾ, ਪਰ ਫੇਰ ਕਹਿ ਦੇਣਾ ਵੀ ਉਹਨੇ ਤਾਂ ਇੱਦਾਂ ਨਹੀਂ ਕੀਤਾ, ਉਹਨੇ ਇੱਦਾਂ ਨਹੀਂ ਕੀਤਾ ਹੈਗਾ।
ਸਹੀ ਗੱਲ ਆ ਭੈਣੇ। ਸਹੀ ਗੱਲ ਆ ਭੈਣੇ।
ਆਪਾਂ ਕਿਸੇ ਦਾ ਸ਼ੁਕਰ ਨਾ ਕਰਨਾ, ਕਹਿ ਦਈਏ ਵੀ ਧੰਨਵਾਦ ਕਰਨਾ ਤਾਂ ਭੁੱਲ ਹੀ ਗਏ। ਅੱਗੇ ਥੋੜ੍ਹੀ ਥੋੜ੍ਹੀ ਗੱਲ 'ਤੇ ਧੰਨਵਾਦ ਕਹਿੰਦੇ ਹੁੰਦੇ ਸੀ, ਸ਼ੁਕਰ ਰੱਬਾ ਤੇਰਾ, ਹਰੇਕ ਗੱਲ 'ਚ ਸ਼ੁਕਰ ਕਿਹਾ ਜਾਂਦਾ ਸੀ, ਹੁਣ ਕਹਿੰਦੇ ਹੀ ਨਹੀਂ, ਹੁਣ ਹਰੇਕ ਗੱਲ 'ਚ ਨਗੋਚ।
ਭੈਣੇ ਅੱਜ ਕੱਲ੍ਹ ਸ਼ੁਕਰਾਨੇ ਦੀ ਜਗ੍ਹਾ ਨਹੀਂ ਨੇ ਲੈ ਲਈ। ਪਹਿਲਾਂ ਕਹਿੰਦੇ ਹੁੰਦੇ ਸੀ ਕਿ ਰੱਬ ਦਾ ਜਿਹੜਾ ਦਿੱਤਾ ਹੋਇਆ ਬਹੁਤ ਕੁਝ ਹੈ।
ਹੂੰ
ਹੁਣ ਕਹਿ ਦਿੰਦੇ ਨੇ, ਹੁਣ ਆਪਾਂ ਕਹਿ, ਹਾਂ, ਹੈ ਹੀ ਕੁਛ ਨਹੀਂ।
ਹੂੰ, ਹੁਣ ਕਹਿੰਦੇ ਵੀ ਸਾਡੇ ਕੋਲ ਤਾਂ ਹੈ ਹੀ ਕੁਛ ਨਹੀਂ। ਹੂੰ
ਹੁੰਦੇ ਹੁੰਦੇ ਵੀ ਬਸ ਲੋਕਾਂ ਦੇ ਮੂੰਹ ਤੇ ਆ ਵੀ ਨਾ ਸਾਡੇ ਕੋਲ ਤਾਂ ਕੁਛ ਹੈ ਨਹੀਂ, ਸਾਡੀ ਤਾਂ ਫਸਲ ਨਹੀਂ ਚੰਗੀ ਹੋਈ, ਜਾਂ ਸਾਡਾ ਤਾਂ ਕਾਰੋਬਾਰ ਠੱਪ ਆ, ਉਹ ਜਦੋਂ ਕਿਸੇ ਚੀਜ਼ ਦਾ ਸ਼ੁਕਰਾਨਾ ਨਹੀਂ ਕਰਦੇ ਤਾਂ ਮੇਰੇ ਖਿਆਲ ਦੇ ਵਿੱਚ ਰੱਬ ਉਹਨਾਂ ਨੂੰ ਉਸੇ ਜਗ੍ਹਾ ਲੈ ਆਉਂਦਾ।
ਹੂੰ ਇੱਦਾਂ ਹੀ ਹੋ ਜਾਂਦਾ, ਜਿਵੇਂ ਹੁਣ ਕੋਈ ਰੱਬ ਤੋਂ ਚੀਜ਼ਾਂ ਆਪਾਂ ਦਾਤਾਂ ਮੰਗਦੇ ਹਾਂ, ਪਰ ਆਪਾਂ ਬਾਅਦ 'ਚ ਸ਼ੁਕਰਾਨਾ ਕਰਨਾ ਵੀ ਭੁੱਲ ਜਾਂਦੇ ਹਾਂ। ਜਾਂ ਵੱਡਿਆਂ ਦੀਆਂ ਤਾਂ ਡਿਮਾਂਡਾਂ ਵਧੀਆ ਹੀ ਨੇ, ਛੋਟੇ ਬੱਚਿਆਂ ਦੀਆਂ ਵੀ। ਅੱਗੇ ਦੇਖੋ ਆਪਣੇ ਕੋਲ ਕਿੰਨੇ ਕੁ ਖਿਡੌਣੇ ਹੁੰਦੇ ਸੀ, ਆਪਣੇ ਵੱਡੇ ਭੈਣ ਭਰਾਵਾਂ ਨੇ ਖੇਡ ਲੈਣਾ, ਬਾਅਦ 'ਚੋਂ ਆਪਾਂ ਨੂੰ ਉਹ ਖਿਡੌਣੇ, ਆਪਾਂ ਤਾਂ ਕੱਪੜੇ ਵੀ ਉਹਨਾਂ ਦੇ ਹੈ ਨਾ ਪਾ ਲੈਂਦੇ ਸੀ ਇੱਕ ਦੂਜੇ ਦੇ, ਬੱਚਿਆਂ ਦੇ, ਰਿਸ਼ਤੇਦਾਰ ਜਾਂ ਕਿਸੇ ਦੇ ਵੀ।
ਸਹੀ ਗੱਲ ਆ ਭੈਣੇ। ਸਹੀ ਗੱਲ ਆ ਭੈਣੇ।
ਹੁਣ ਦੇ ਬੱਚੇ ਕਰ ਲੈਣਗੇ? ਕਦੇ ਵੀ ਨਹੀਂ ਕਰਦੇ।
ਭੈਣੇ, ਕਿਤੇ ਨਾ ਕਿਤੇ ਉਹਨਾਂ ਦਾ ਕਾਰਨ ਇਹ ਵੀ ਆ ਕਿ ਆਪਾਂ ਉਹਨਾਂ ਨੂੰ ਜ਼ਿਆਦਾ ਲਾਡ ਲਡਾਉਂਦੇ ਆ।
ਉਹ ਤਾਂ ਖਾਣ ਪੀਣ ਵਾਲੀ ਚੀਜ਼ਾਂ ਵੀ
ਕਿ ਕਾਰਨ ਇਹ ਹੋ ਸਕਦਾ ਕਿ ਪਹਿਲਾਂ ਬੱਚੇ ਜ਼ਿਆਦਾ ਹੁੰਦੇ ਸੀ ਤੇ ਅੱਜ ਕੱਲ੍ਹ ਬੱਚੇ ਘੱਟ ਹੁੰਦੇ ਨੇ, ਚਾਹੇ ਇਹ ਕਾਰਨ ਲਾ ਲਓ।
ਇਹ ਵੀ ਹੋ ਜਾਂਦਾ।
ਤੇ ਅੱਜ ਕੱਲ੍ਹ ਦਿਖਾਵੇ ਕਰਕੇ ਬਸ ਮਾਂ ਪਿਓ ਨੂੰ ਇਹ ਹੁੰਦਾ ਕਿ ਸਾਹਮਣੇ ਵਾਲੇ ਬੱਚੇ ਕੋਲ ਇਹ ਚੀਜ਼ ਹੈ ਤਾਂ ਮੇਰੇ ਬੱਚੇ ਕੋਲ ਕਿਉਂ ਨਹੀਂ ਹੈਗੀ।
ਇਹ ਤਾਂ ਹੋ ਗਈ, ਤੇ ਸਕੂਲ ਦੀ ਵੀ ਗੱਲ ਦੇਖੋ, ਇੰਨੀ ਰੀਸ ਕੀਤੀ ਜਾਂਦੀ ਆ, ਭਾਵੇਂ ਉਹ ਵੱਡੇ ਸਕੂਲ 'ਚ ਪੜ੍ਹਾਈ ਉਨੀ ਵਧੀਆ ਨਾ ਹੋਵੇ, ਭਾਵੇਂ ਘਰਦਿਆਂ 'ਤੇ ਕਰਜ਼ਾ ਚੜ੍ਹ ਜਾਵੇ, ਪਰ ਉਹਨਾਂ ਨੇ ਰੀਸ ਨਾਲ ਲਾਉਣਾ ਵੀ ਉਹ ਫਲਾਨੇ ਦਾ ਜਵਾਕ ਜਾਂ ਉਹ ਰਿਸ਼ਤੇਦਾਰ ਦਾ ਜਵਾਕ ਉੱਥੇ ਲੱਗਿਆ ਹੋਇਆ, ਮੈਂ ਵੀ ਆਪਦੇ ਬੱਚੇ ਨੂੰ ਲਾਉਣਾ ਗਾ, ਵੀ ਮੈਨੂੰ ਤਾਂ ਸ਼ਰਮਿੰਦਗੀ ਮਹਿਸੂਸ ਹੁੰਦੀ ਹੈ ਦੱਸਦੀ ਨੂੰ।
ਭੈਣੇ, ਦੂਰ ਨਹੀਂ ਜਾਂਦੇ ਤੇ ਮੇਰੇ ਬੱਚੇ ਖੁਦ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੇ ਨੇ, ਤੇ ਮੈਂ ਹਨਾ ਜੇ ਕਿਸੇ ਨੂੰ ਅਸੀਂ ਦੱਸਦੇ ਹਾਂ ਜਿਨ੍ਹਾਂ ਦੇ ਬੱਚੇ ਪ੍ਰਾਈਵੇਟ 'ਚ ਪੜ੍ਹਦੇ ਨੇ ਕਿ ਤੁਹਾਡੇ ਬੱਚੇ ਕਿੱਥੇ ਪੜ੍ਹਦੇ ਨੇ, ਅਸੀਂ ਕਹਿੰਦੇ ਸਰਕਾਰੀ 'ਚ, ਕਹਿੰਦੇ ਨੇ ਤੁਸੀਂ ਆਪਦੇ ਬੱਚੇ ਬਾਰੇ ਕੁਛ ਸੋਚਿਆ ਹੀ ਨਹੀਂ।
ਹਾਂਜੀ, ਉਹ ਇੱਦਾਂ ਦੇ ਕਹਿੰਦੇ ਵੀ ਇਹਨਾਂ ਨੂੰ ਕਿਤੇ ਪਤਾ ਹੀ ਨਹੀਂ। ਹਰ ਇੱਕ ਮਾਂ ਬਾਪ ਨੂੰ ਬੱਚੇ ਬਹੁਤ ਪਿਆਰੇ ਹੁੰਦੇ ਆ, ਉਹ ਵੀ ਚਾਹੁੰਦੇ ਆ ਵੀ ਇਹਨਾਂ ਦਾ ਭਵਿੱਖ ਵਧੀਆ ਹੋਵੇ, ਵੀ ਅਸੀਂ ਜਿਵੇਂ ਦੇ ਮਰਜ਼ੀ ਦਿਨ ਦੇਖਿਆ, ਇਹਨਾਂ ਨੂੰ ਕੱਲ੍ਹ ਨੂੰ ਕੋਈ ਔਖ ਨਾ ਹੋਵੇ।
ਹਾਂ, ਇਹ ਤਾਂ ਹੈ। ਇਹ ਤਾਂ ਹੈ, ਪਰ ਹਨਾ ਸਰਕਾਰੀ ਚੀਜ਼ਾਂ ਨੂੰ ਲੋਕ ਮੈਂ ਕਹਿੰਦੀ ਹਾਂ ਨਾਮ ਮਾਤਰ ਦੇ ਵਿੱਚ ਗਿਣਨ ਲੱਗ ਗਏ।
ਪਰ ਨੌਕਰੀ ਸਰਕਾਰੀ ਚਾਹੀਦੀ ਆ, ਹੋਸਪਿਟਲ 'ਚ ਸਰਕਾਰੀ 'ਚ ਨਹੀਂ ਜਾਣਾ ਅਸੀਂ, ਪੜ੍ਹਾਈ ਸਰਕਾਰੀ 'ਚ ਨਹੀਂ ਕਰਨੀ, ਨੌਕਰੀ ਸਾਨੂੰ 80,000 50,000 ਸਾਨੂੰ ਉਹ ਵਧੀਆ ਲੱਗਦਾ।
ਹਾਂਜੀ, ਸਰਕਾਰੀ। ਹਾਂਜੀ, ਇਹ ਤਾਂ ਹੈ। ਤੇ
ਕੁਝ ਆਪਣੀਆਂ ਵੀ ਗਲਤੀਆਂ ਹੁੰਦੀਆਂ ਨੇ ਵਿੱਚ, ਸਾਰਾ ਆਪਾਂ ਕਿਸੇ 'ਤੇ ਦੋਸ਼ ਦਈਏ।
ਸਹੀ ਗੱਲ ਆ ਭੈਣੇ। ਹਾਂਜੀ, ਉਮੀਦ ਕਰਦੀ ਹਾਂ ਕਿ ਸਾਡੀਆਂ ਇਹ ਸਾਦੀਆਂ ਜਿਹੀਆਂ ਤੇ ਪੁਰਾਣੀਆਂ ਗੱਲਾਂ ਤੁਹਾਨੂੰ ਬਹੁਤ ਪਸੰਦ ਆਈਆਂ ਹੋਣਗੀਆਂ। ਤੁਹਾਡੇ ਨਾਲ ਵੀ ਇਹਨਾਂ ਵਿੱਚੋਂ ਕੋਈ ਵੀ ਚੀਜ਼ ਰਿਲੇਟ ਕਰਦੀ ਹੋਵੇ ਤਾਂ ਕਮੈਂਟ ਬਾਕਸ 'ਚ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ। ਅੱਗੇ ਵੀ ਤੁਹਾਡੇ ਲਈ ਇਸ ਤਰ੍ਹਾਂ ਦੀ ਵੀਡੀਓ ਲੈ ਕੇ ਆਉਂਦੇ ਰਹਾਂਗੇ ਜੇ ਤੁਸੀਂ ਇਸ ਵੀਡੀਓ ਨੂੰ ਪਿਆਰ ਦਿੱਤਾ।
ਆਉਂਦੇ ਰਵਾਂਗੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।